ਘਰ ਕਾਹਤੋਂ ਛੱਡ ਕੇ ਆ ਗਈ ਏਦਾਂ ਕਮਲੀਏ? ਸੜਕਾਂ ਤੇ ਤੁਰੀ ਫਿਰਦੀ ਸੀਗੀ। ਪਰਿਵਾਰ ਤੇਰੀ ਦੀਦੀ ਤੈਨੂੰ ਕਿੰਨਾ ਪਿਆਰ ਕਰਦੇ ਆ।
ਫਿਰ ਤੁਹਾਨੂੰ ਮਿਲਣਾ। ਐਕਚੁਅਲੀ
ਭੈਣੇ, ਏਦਾਂ ਘਰੋਂ ਨਹੀਂ ਨਿਕਲਣਾਗਾ।
ਐਕਚੁਅਲੀ ਮੇਰੇ ਸਹੁਰੇ ਵੱਲੋਂ ਤਾਂ ਮੈਂ ਬਹੁਤ ਪਰੇਸ਼ਾਨੀ ਆ ਗਈ ਸੀ ਜੀ। ਸਾਰੇ ਮੈਨੂੰ ਭੈਣ ਭਰਾ ਕਹਿੰਦੇ ਮੈਨੂੰ ਬਹੁਤ ਪਿਆਰ ਕਰਦੇ ਨੇ ਇੱਥੇ ਦੇਖ ਲਾ।
ਇਹ ਗੁਰਦੁਆਰਾ ਰਾਮਗੜੀਆ ਮਿਲਰਗੰਜ ਦੇ ਕੋਲ ਹੈ ਜੀ। ਲੜਕੀ ਸੜਕ ਤੇ ਬੈਠੀ ਏ, ਇਹ ਨਹੀਂ ਪਤਾ ਕੌਣ ਹੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਸੀਮਾ ਰਾਣੀ, ਸੀਮਾ ਰਾਣੀ ਭੈਣੇ ਆ ਜਾ, ਤੈਨੂੰ ਕੋਈ ਮਿਲਣ ਆਇਆ ਵਾ।
ਹਾਂਜੀ।
ਕੌਣ ਆਇਆ ਹੋ ਦੱਸ, ਗੈਸ ਕਰ ਕੌਣ ਆਇਆ ਹੋ?
ਸਿਸਟਰ ਹੋਣੀ ਮੇਰੀ ਜੀ, ਹੋਰ ਤਾਂ ਕੋਈ ਨਹੀਂ।
ਸਿਸਟਰ ਹੋ ਗਈ ਤੇਰੀ? ਕਿੱਥੇ ਹੈ ਸਿਸਟਰ? ਮਿਲ ਲਾ ਭੱਜ ਕੇ ਫਿਰ ਜੱਫੀ ਪਾ ਕੇ ਆਪਦੀ ਭੈਣ ਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀਜਾ ਜੀ।
ਇਹ ਕੌਣ ਆ?
ਠੀਕ ਹੈ ਜੀ।
ਆ ਜੀਜਾ ਜੀ ਮੇਰਾ ਛੋਟਾ ਜੀ।
ਅੱਛਾ,
ਇਹ ਮੇਰੀ ਦੀਦੀ ਹੈ ਜੀ, ਮੇਰੇ ਤੋਂ ਛੋਟੀ ਹੈ ਜੀ।
ਠੀਕ ਆ,
ਅੰਬਾਲੇ ਦੀ ਹੈ ਵੀ ਡਾਕਟਰ ਫੈਮਿਲੀ 'ਚ।
ਠੀਕ ਆ।
ਹਾਂਜੀ, ਇਹਦਾ ਬੇਟਾ ਵੀ ਹੈ।
ਤੂੰ ਘਰ ਕਾਹਤੋਂ ਛੱਡ ਕੇ ਆ ਗਈ ਏਦਾਂ ਕਮਲੀਏ? ਸੜਕਾਂ ਤੇ ਤੁਰੀ ਫਿਰਦੀ ਸੀਗੀ। ਤੇਰਾ ਇੰਨਾ ਵਧੀਆ ਪਰਿਵਾਰ, ਤੇਰੀ ਦੀਦੀ ਤੈਨੂੰ ਕਿੰਨਾ ਪਿਆਰ ਕਰਦੇ ਆ।
ਫਿਰ ਤੁਹਾਨੂੰ ਮਿਲਣਾ ਮਿਲਣਾ ਵੀ ਜ਼ਰੂਰੀ ਤਾਂ ਨਾ ਜੀ ਪਰਮਾਤਮਾ ਨੇ।
ਆ ਮਿਲਣਾ ਤਾਂ ਜ਼ਰੂਰੀ, ਮੈਨੂੰ ਮਿਲਣ ਨੂੰ ਆ ਜਾਂਦੀ ਭੈਣੇ। ਕਿੰਨਾ ਟਾਈਮ ਹੋ ਗਿਆ ਸੀ ਭੈਣੇ ਨੂੰ ਘਰੋਂ ਆਈ ਨੂੰ?
ਕਿਆ
इनको ਕਾਫੀ ਟਾਈਮ ਹੋ ਗਿਆ ਸਰ, ਆ ਜਾਂਦੀ ਥੀ ਵੈਸੇ ਸ਼ਾਮ ਨੂੰ।
ਕਰੋ ਤਾਂ ਇਹਦੇ ਮਹੀਨਾ ਡੇਢ ਮਹੀਨੇ ਦਾ ਤਾਂ ਬਿਲਕੁਲ ਹੀ ਨਹੀਂ ਦਿਖੇ ਨਹੀਂ। ਅੱਗੇ ਸ਼ਾਮ ਨੂੰ ਘਰ ਆ ਜਾਂਦੇ ਸੀ, ਸਵੇਰੇ ਚਲੇ ਜਾਂਦੇ ਸੀ ਨਾ ਜਿਵੇਂ, ਸ਼ਾਮੀ ਘਰ ਆ ਜਾਂਦੇ।
ਐਕਚੁਅਲੀ ਸਰ ਮੇਰੇ ਮੋਹਾਲੀ ਤੋਂ ਮੈਂ ਇੰਸਪੈਕਟਰ ਹੀ ਬਣ ਕੇ ਗਈ ਸੀ, ਮੈਂ ਡਿਊਟੀ ਤੋਂ ਕਰਨੀ ਸੀ ਜੀ। ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਤਾਂ ਪਿੰਗਲਵਾੜੇ ਤੋਂ ਇਹਨਾਂ ਇਹਨਾਂ ਨੂੰ ਤਾਂ ਪਤਾ ਸੀਗਾ ਗੱਲ ਦਾ। ਪਟਿਆਲੇ ਜਿਹੜਾ ਪਿੰਗਲਵਾੜਾ, ਉਹ ਉਹਨਾਂ ਦੇ ਨਾਲ ਇਹਨੂੰ ਪਤਾ ਸੀਗਾ, ਇਹਨੂੰ ਪਤਾ ਨਹੀਂ ਸੀਗਾ ਗੱਲ।
ਪਹਿਲਾਂ ਸਨੌਰ ਪਿੰਗਲਵਾੜੇ ਰਹਿ ਕੇ ਆਏ ਹਫ਼ਤਾ ਖੰਡ ਨਾ ਜੀ, ਮੈਂ ਉੱਥੇ ਵੀ ਕੋਈ ਅਚਾਨਕ ਛੱਡ ਗਿਆ ਸੀਗਾ ਵੀ ਕਹਿੰਦੇ ਵੀ ਪਤਾ ਨਹੀਂ ਕੌਣ ਆ ਕੌਣ ਨਹੀਂ।
ਕਿਆ ਕਿੱਥੇ ਹੈ
ਡਾਕੂਮੈਂਟ ਸੀਗੇ, ਆਧਾਰ ਕਾਰਡ ਵਗੈਰਾ ਇਹਨਾਂ ਕੋਲ, ਉਹ ਵੀ ਪਤਾ ਨਹੀਂ ਕਿੱਥੇ ਗੁੰਮ ਕਰਤੇ ਇਹਨਾਂ ਨੇ।
ਐਕਚੁਅਲੀ?
ਭੈਣੇ, ਏਦਾਂ ਘਰੋਂ ਨਹੀਂ ਨਿਕਲਣਾਗਾ,
ਐਕਚੁਅਲੀ ਮੇਰੇ ਸਹੁਰੇ ਵੱਲੋਂ ਤਾਂ ਮੈਂ ਬਹੁਤ ਪਰੇਸ਼ਾਨੀ ਆ ਗਈ ਸੀ ਜੀ। ਜਿਹੜੀ ਦਰਾਣੀ ਆ ਥੋੜ੍ਹਾ ਮੇਰੇ ਨਾਲ ਵਿਵਹਾਰ ਸਹੀ ਨਹੀਂ ਕਰ ਰਹੀ।
ਪਰ ਉਹਦੇ ਲਈ ਤੈਨੂੰ ਸਟਰੋਂਗ ਹੋਣਾ ਪੈਣਾ ਹੈ, ਥੋੜੀ ਹੋਣਾ ਪੈਣਾ ਫਿਰ।
ਸਟਰੋਂਗ ਕਿ ਹੁਣ ਤੁਸੀਂ ਲਓਗੇ ਅੱਗਾ ਜੀ ਮੇਰਾ ਸਾਰੀ ਗੱਲ ਮੈਂ ਤੁਹਾਨੂੰ ਦੱਸਤੀ।
ਅਸੀਂ ਅਸੀਂ ਤੁਹਾਡੇ ਨਾਲ ਖੜਾਂਗੇ ਪੂਰਾ, ਅਸੀਂ ਪੂਰੀ, ਪਰ ਤੈਨੂੰ ਪਰ ਤੈਨੂੰ ਵੀ ਇੱਕ ਪ੍ਰੋਮਿਸ ਕਰਨਾ ਪੈਣਾ, ਸਾਡੇ ਕੋਲ ਇੱਥੇ ਰਹਿਣਾ ਪੈਣਾ ਫਿਰ, ਅਸੀਂ ਜਾਣ ਨਹੀਂ ਦੇਣਾ ਛੇ ਮਹੀਨੇ।
ਤੁਸੀਂ ਮੈਨੂੰ ਕੋਠੀ ਦਵਾ ਦਿਓ ਦੇ ਕੋਠੀ ਦਵਾ ਦਿਓ, ਗੱਡੀ ਦਵਾ ਦਿਓ। ਹਾਂਜੀ ਸਰ।
ਹਾਂ ਜੀ, ਬਿਲਕੁਲ ਜੀ।
ਇੱਥੇ ਜੀ।
ਹਾਂ, ਛੇ ਮਹੀਨੇ ਇੱਥੇ ਰਹਿ ਕੇ, ਸਾਡੇ ਕੋਲ ਰਹਿ ਕੇ ਸਾਬਤ ਕਰਨਾ ਪੈਣਾ ਪਹਿਲਾਂ।
ਦੇਖੋ ਲੁਧਿਆਣਾ ਡਾਕਟਰੀ ਡਾਕਟਰੀ ਲੁਧਿਆਣਾ ਤੋਂ ਸਿਖਾ ਦੀ ਸਾਰਿਆਂ ਨੂੰ, ਬੱਚਿਆਂ ਨੂੰ ਡਾਕਟਰੀ ਦਾ ਜੋ ਵੀ ਤਰੀਕਾ ਜੀ।
ਉਹ ਕਰ ਲਾਂਗੇ ਆਪਾਂ, ਸਾ- ਉਹ ਤੇਰੀ ਪੂਰੀ ਸਪੋਰਟ ਕਰਾਂਗੇ ਪੂਰੀ।
ਤੁਸੀਂ ਫਿਰ ਮੈਨੂੰ ਆਪਣੇ ਪਾਸ ਹੀ ਰੱਖ ਲਓ। ਇਸ ਟਾਈਮ ਥੋੜ੍ਹਾ ਘੁੰਮ ਫਿਰ ਲਵਾਂ, ਜਿਵੇਂ ਮੇਰੀ ਬੂਆ ਜੀ ਆ, ਜਿਵੇਂ ਜੀਜਾ ਜੀ, ਜਿਵੇਂ ਇਹਨਾਂ ਦੀ ਵਾਈਫ ਆ ਨਾ ਜਿਹੜੀ, ਜਿਵੇਂ ਸਿਸਟਰ, ਉਹਦੇ ਬੱਚਾ ਹੋਣੇ, ਉਹਦਾ ਸਾਥ ਦੇ ਦੇਵਾਂ ਥੋੜ੍ਹੇ ਦਿਨ,
ਉਹ ਸਾਰੇ ਇੱਥੇ ਮਿਲਣ ਆਉਣਗੇ ਤੈਨੂੰ, ਉਹ
ਕੋਈ ਨਹੀਂ,
ਇੱਥੇ ਆ ਜਾਵਾਂਗੇ।
ਇੱਥੇ ਆ ਕੇ ਮਿਲ ਕੇ ਜਾਣਗੇ,
ਇੱਥੇ ਤੈਨੂੰ ਮਿਲ ਜਾਇਆ ਕਰੇਂਗੇ ਹਮ, ਤੂੰ ਨਾ ਟੈਨਸ਼ਨ ਲੈ ਕੇ ਨਾ ਜੀ।
ਇੱਥੇ ਮਿਲ ਜਾਣਗੇ।
ਹੋਰ ਚਾਹ ਪਾਣੀ ਪੀ ਲਿਆ?
ਚਾਹ ਪੀ ਲਈ ਆ।
ਦੇਖ ਲੈ ਮੇਰੇ ਕਿੰਨੇ ਅੰਕਲ ਅੱਛੇ ਬਣੇ ਆ ਤੇ ਪਾਪਾ ਜੈਸੇ ਬਣੇ ਆ ਮੇਰੇ।
ਤੂੰ ਠੀਕ ਹੋ ਜਾ ਛੇਤੀ ਹੋਰ।
ਹਾਂ, ਮੇਰੀ ਛੋਟੀ ਭੈਣ ਆ ਤੂੰ।
ਉਹੀ ਤਾਂ ਹੈ ਨਾ।
ਇਹਦਾ ਡੇਟ ਆਫ ਬਰਥ ਕੀ ਹੈ ਭੈਣੇ?
ਉਹ ਤਾਂ ਹੁਣ ਸਾਨੂੰ ਵੀ ਯਾਦ ਉਹਨੂੰ ਯਾਦ ਹੋਏਗਾ।
ਤੀਹ ਬਾਰਾਂ ਚੁਰਾਸੀ।
ਚੁਰਾਸੀ ਦਾ। ਲੈ ਤੂੰ ਤਾਂ ਮੇਰੀ ਛੋਟੀ ਭੈਣ ਆ ਫਿਰ।
ਸਾਰੇ ਮੈਨੂੰ ਭੈਣ ਭਰਾ ਕਹਿੰਦੇ ਮੈਨੂੰ ਬਹੁਤ ਪਿਆਰ ਕਰਦੇ ਨੇ ਇੱਥੇ ਦੇਖ ਲੈ।
ਇੱਥੇ ਮਦਦ ਕਰਿਆ ਕਰ ਸਾਰੇ।
ਲੈ ਤੇ ਮੇਰੇ ਸਟਾਫ ਰੋ ਰਿਹਾ ਕਿ ਮੈਨੂੰ ਮਿਲਣਾ ਰੋ ਰਿਹਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸੀਮਾ ਭੈਣ, ਸੀਮਾ ਰਾਣੀ, ਵਾਈਫ ਆਫ ਕਰਮਚੰਦ, ਸਾਨੂੰ ਲੁਧਿਆਣੇ ਬੱਸ ਸਟੈਂਡ ਦੇ ਬਾਹਰ ਜਮਲਾ ਜੱਟ ਜੀ ਦੀ ਨਾਂ ਦੀ ਉੱਥੇ ਪਾਰਕ ਬਣੀ ਹੋਈ ਆ, ਉੱਥੇ ਮਿਲੀ ਸੀ।
ਲੁਧਿਆਣਾ ਵਿੱਚ ਤਾਂ ਆਈ ਸੀ ਮੇਰੀ ਦੀਦੀ ਕੀ ਨਾਲ ਕੁੜੀ ਨਹੀਂ ਮਰ ਗਈ ਵਹਾਂ ਉਹ ਹੋ ਗਈ ਸੀ ਲੁਧਿਆਣਾ।
ਬਹੁਤ ਬੁਰੀ ਹਾਲਤ ਸੀ ਭੈਣ ਦੀ, ਅਪਸੈਟ ਸੀ ਬਹੁਤ ਜ਼ਿਆਦਾ, ਕੋਈ ਸੋਝੀ ਨਹੀਂ ਸੀ, ਕੋਈ ਨਹਾਉਣ ਧੋਣ ਦੀ, ਲੀੜੇ ਕੱਪੜੇ ਦੀ, ਹਾਲਾਤ ਬਹੁਤ ਮਾੜੇ।
ਮੈਂ ਕਿਹਾ ਲੁਧਿਆਣਾ ਦਾ ਆਪਣਾ ਤਾਂ ਪਾਣੀ ਦਵਾ ਆਪਣੇ ਜੀਜੇ ਦੇ, ਕਿਉਂਕਿ ਉਹ ਨਹਿਰਾਂ ਨੂੰ ਪਾਣੀ ਦਵਾਵਾ ਵਾ ਪਟਵਾਰੀ ਸਾਹਿਬ
ਉੱਥੋਂ ਸਾਨੂੰ ਜਗਤਾਰ ਸਿੰਘ ਬਾਈ ਉਹਨਾਂ ਨੇ, ਜਗਜੀਤ ਸਿੰਘ ਉਹਨਾਂ ਨੇ ਫੋਨ ਕੀਤਾ, ਇਸੇਵਾਲ ਦੇ ਬਾਈ ਹੁਣੀ, ਅਮਰਜੀਤ ਹੁਣੀ, ਤੇ ਅਸੀਂ ਉੱਥੋਂ ਜਾ ਕੇ ਭੈਣ ਨੂੰ ਲੈ ਕੇ ਆਏ।
ਬੰਦਾ ਵੀ ਠੀਕ। ਮੈਂ ਲਾ
ਭੈਣ ਆਪਣਾ ਐਡਰੈਸ ਨਹੀਂ ਸੀ ਦੱਸ ਪਾ ਰਹੇ ਪੂਰਾ ਚੱਜ ਨਾਲ, ਨਾ ਕੋਈ ਫੋਨ ਨੰਬਰ ਯਾਦ ਸੀ ਭੈਣ ਨੂੰ ਚੱਜ।
ਮੈਂ ਇੱਥੇ ਕੁਛ ਵੀ ਨਹੀਂ ਕਰਦੇ ਤਾਂ ਟਰਾਲੀ ਕਰਦੇ ਕੋਈ ਦੰਦੇ ਵੀ ਨਹੀਂ ਹੈਗੇ।
ਫਿਰ ਸੌਰੀ, ਇਹਨਾਂ ਨੇ ਆਪਣਾ ਫੋਨ ਨੰਬਰ ਦਿੱਤਾ ਸੀ ਵੀ ਮੇਰੀ ਭੈਣ ਨਾਲ ਗੱਲ ਕਰ ਲਓ। ਫਿਰ ਅਸੀਂ ਭੈਣ ਜੀ ਨੇ ਫੋਨ ਲਾਇਆ, ਇਹਨਾਂ ਨਾਲ ਗੱਲ ਕੀਤੀ। ਫਿਰ ਇਹਨਾਂ ਨੇ ਦੱਸਿਆ ਵੀ ਇਹ ਠੀਕ ਨਹੀਂ ਹੈਗੀ, ਇਹਦੇ ਬੱਚੇ ਵੀ ਹੈਗੇ ਆ।
ਆ ਮੇਰੀ ਛੋਟੀ ਸਿਸਟਰ ਆ ਜੀ ਮੇਰੇ ਤੋਂ।
ਬੇਟੀਆਂ ਵਾ ਇਹਨਾਂ ਦੀਆਂ ਤੋਂ ਤਿੰਨ ਬੇਟੀਆਂ ਵਾ, ਉਹ ਆਪਣੇ ਪਾਪਾ ਕੋਲੇ ਉੱਥੇ ਆਪਣੇ ਦਾਦਾ ਦਾਦੀ ਕੋਲੇ ਰਹਿ ਕੇ ਪੜ੍ਹ ਰਹੀਆਂ ਪੜ੍ਹ ਰਹੀਆਂ।
ਹਾਂ, ਤਿੰਨ ਬੇਟੀਆਂ ਜੀ।
ਇਹ ਭੈਣ ਪਿਛਲੇ ਕਈ ਸਾਲਾਂ ਤੋਂ ਇਸੇ ਤਰ੍ਹਾਂ ਅਪਸੈਟ ਆ। ਹੁਣ ਪਰਿਵਾਰ ਸਪੋਰਟ ਕਰਨੀ ਚਾਹੁੰਦਾ ਪਰ ਕਰ ਨਹੀਂ ਪਾ ਰਿਹਾ।
ਚਲੋ ਮੈਂ ਇੱਕ ਗੱਲ ਹੋਰ ਕਹਿੰਦੀ ਜੀ, ਕੋਠੀ ਵੀ ਛੱਡਦੇ ਆ, ਗੱਡੀ ਵੀ ਛੱਡਦੇ ਆ, ਲੇਕਿਨ ਮੇਰੇ ਤੋਂ ਮਾਫੀ ਤਾਂ ਮੰਗ ਲਵੇ।
ਮੰਗ ਲੂਗਾ, ਮੰਗ ਲੂਗਾ, ਮੰਗ ਲੂਗਾ। ਕੌਣ?
ਮੈਂ ਬੁਰਾ ਨਹੀਂ ਚਾਹੁੰਦੀ ਉਸ ਲੜਕੀ ਦਾ।
ਕਰਮਚੰਦ।
ਦੇਖੀ ਉਸਨੇ ਮੇਰੇ ਨਾਲ ਬਹੁਤ ਬੁਰੀ ਕੀਤੀ ਹੈ। ਦੇਖੋ ਪਾਪਾ ਕੀ ਡੈਥ ਹੋ ਗਈ, ਭਈਆ ਕੀ ਡੈਥ ਹੋ ਗਈ, तो भाभी घर पे है नहीं, मेरी भाभी घर पे आए, अच्छा परिवार बन के रहे, तो मैं भी अपने।
ਮਾਫੀ ਕੌਣ ਮੰਗੇ? ਕਰਮਚੰਦ।
ਕਰਮਚੰਦ ਦਾ ਜੀ
नहीं, उनकी डेथ हो गई,
ਉਹ ਤਾਂ ਹੈ ਹੀ ਨਹੀਂ ਜੀ।
ਐਕਸਪਾਇਰ ਹੋ ਗਏ, ਉਹਦਾ ਸੁਸਾਈਡ।
डेथ हो गई जी, चार साल हो गए बीस सन में।
ਇਹਦੇ ਹਸਬੈਂਡ ਦੀ ਡੈਥ ਹੋ ਗਈ।
ਹਾਂਜੀ
ਹਾਂਜੀ ਹਾਂਜੀ,
हाँ जी,
ਅੱਛਾ ਜੀ,
ਹਾਂਜੀ, ਤਾਂ ਹੀ ਤਾਂ ਆਹ ਹਾਲਾਤ ਹੋਈ ਜ਼ਿਆਦਾਤਰ।
ਐਕਚੁਅਲੀ ਤਿੰਨ ਬੇਟੀਆਂ ਨੇ।
ਕੀ ਹੋਇਆ ਸੀ ਉਹਨਾਂ ਨੂੰ ਜੀ?
ਤਦੀ ਤਾਂ ਹੋ ਬਸ ਡਰਿੰਕ ਵਗੈਰਾ ਕਰਦੇ ਸੀ, ਘਰ 'ਚ ਪ੍ਰੋਬਲਮ ਸੀ ਇਹਨਾਂ ਦੇ।
ਕੋਈ ਵੈਸੇ ਕੋਈ ਘਰ ਦੀ ਕੋਈ ਪ੍ਰੋਬਲਮ ਕਰਕੇ ਜੀ ਮੈਂ ਸੁਸਾਈਡ ਕਰ ਲਿਆ ਸੀਗਾ ਨਾ, ਨਹਿਰ 'ਚ ਛਾਲ ਮਾਰ ਲਈ ਸੀਗੀ, ਡਰਿੰਕ ਵਗੈਰਾ।
ਨਹੀਂ ਜੀ,
ਉਦੋਂ ਪਹਿਲਾਂ ਜਮਾ ਠੀਕ ਸੀ ਇਹ?
ਉਸ ਤੋਂ ਪਹਿਲਾਂ ਓਕੇ ਸੀਗੇ ਜੀ, ਉਸ ਤੋਂ ਪਹਿਲਾਂ ਕੋਈ ਇਸ਼ੂ ਹੀ ਨਹੀਂ ਸੀਗਾ।
ਹਾਂਜੀ, ਠੀਕ ਸੀ। ਬੇਟੀਆਂ ਹੋਈਆਂ ਜੀ ਐਸੇ ਤੋਂ ਬਿਲਕੁਲ ਠੀਕ ਸੀ।
ਵੀ ਤਿੰਨ ਬੇਟਿਆਂ ਬੇਟੀਆਂ ਨੂੰ ਜਨਮ ਦਿੱਤਾ ਇਹਨਾਂ ਨੇ, ਲਾ ਲਓ
ਬੇਟੀ ਮੇਰੀ ਹੈਗੀ ਸੋਲ੍ਹਵਾਂ ਸਾਲ ਲੱਗਿਆ ਵਾ ਜੀ।
ਨਹੀਂ, ਬੇਟੀਆਂ ਟਵਿੰਸ ਨੇ
ਵੀ।
ਨਹੀਂ ਨਹੀਂ, ਅਲੱਗ ਅਲੱਗ ਹੀ ਹੋਈਆਂ ਸੀ।
ਅਲੱਗ ਅਲੱਗ ਤਿੰਨੋਂ ਹੀ?
ਹਾਂਜੀ ਹਾਂਜੀ।
ਕਿੱਡੀਆਂ ਕਿੱਡੀਆਂ ਕਹੀ ਉਹ?
ਇੱਕ ਤਾਂ ਸੋਲਾਂ ਸਤਾਰਾਂ ਦੀ ਹੋ ਗਈ
ਇੱਕ ਸੋਲ੍ਹਵਾਂ ਸਾਲ ਲੱਗਿਆ,
ਹੈਂ?
ਬਸ ਇਹ, ਬਾਕੀ ਉਸ ਤੋਂ ਛੋਟੀਆਂ ਸਰ।
ਇੱਕ ਅੱਠ ਸਾਲ ਦੀ, ਇੱਕ ਛੇ ਸਾਲ
ਇੱਕ ਸੋਲਾਂ ਸਾਲ ਦੀ ਆ,
ਹਾਂਜੀ, ਇੱਕ
ਦੀ ਹੈ।
ਬਾਕੀ ਉਸ ਤੋਂ ਬਿਲਕੁਲ ਛੋਟੀਆਂ ਹੀ।
ਛੇ ਸਾਲ ਕੀ ਹੈ, ਇੱਕ ਵਿੱਚ ਮਾ ਹੋਏਗੀ ਜੀ।
ਦੋ ਛੋਟੇ।
ਦੋਵਾਂ ਨੂੰ ਤਾਂ ਬਿਲਕੁਲ ਨਹੀਂ ਪਤਾ ਸੀ ਇਹਨਾਂ ਦਾ ਜੀ।
ਦੋ ਬੱਚੇ ਮੇਰੇ ਖਰਾਬ ਹੋ ਗਏ ਨੇ।
ਪੜ੍ਹਦੀਆਂ ਵਾ?
ਹਾਂ ਜੀ, ਪੜ੍ਹਦੀਆਂ ਜੀ।
ਪੜ੍ਹਦੀਆਂ ਹੋਣਗੀਆਂ, ਜੇਠ ਪੜ੍ਹਾ ਰਿਹਾ ਹੋਏਗਾ ਜੀ, ਸਾਨੂੰ ਤਾਂ ਮਿਲੀਆਂ ਹੀ ਨਹੀਂ ਆ।
ਨਹੀਂ, ਕਦੇ ਕੰਸਰਨ ਕੋਈ ਉਹਨਾਂ ਨੇ ਕਾਲ ਕੀਤੀ ਹੋਵੇ?
ਫੋਨ ਆਇਆ ਸੀਗਾ ਜੀ, ਗੁੜੀਆ ਕਹਿੰਦੀ ਹੈ।
ਕਿਉਂਕਿ ਜਿਸ ਟਾਈਮ ਤੋਂ ਉਹਨਾਂ ਦੀ ਡੈਥ ਹੋਈ ਮੇਰੇ ਸਾਡੂ ਸਾਹਿਬ ਦੀ ਜਿਵੇਂ, ਉਸ ਤੋਂ ਬਾਅਦ ਤਾਂ ਉਹਨਾਂ ਨੂੰ ਬੇਟੀਆਂ ਨੂੰ ਵੀ ਅਸੀਂ ਮਿਲੇ ਹੀ ਨਹੀਂ ਆ ਜੀ। ਨਾ ਅਗਲਾ ਮਿਲਣ ਦਿੰਦਾ, ਅਗਲਾ ਚੰਡੀਗੜ੍ਹ ਰੱਖੀ ਵੀ ਆ।
ਸਾਨੂੰ ਇਹ ਨਹੀਂ ਪਤਾ ਉਹ ਚੰਡੀਗੜ੍ਹ 'ਚ ਰਹਿੰਦੇ ਕਿੱਥੇ ਆ, ਪਹਿਲੀ ਗੱਲ ਤਾਂ ਇਹ।
ਬਸ ਮੈਨੂੰ ਐ ਪਤਾ ਤੀਹ ਸੈਕਟਰ 'ਚ ਰਹਿੰਦੇ। ਮੈਂ ਗਈ ਸੀਗੀ, ਮੇਰੇ ਨਾਲ ਬਦਤਮੀਜ਼ੀ ਹੋਈ ਸੀਗੀ ਉੱਥੇ ਬਹੁਤ ਜ਼ਿਆਦਾ।
ਹੂੰ
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੀਹ ਸੈਕਟਰ ਮੋਹਾਲੀ, ਚੰਡੀਗੜ੍ਹ।
ਨਹੀਂ ਜੀ, ਪ- ਚੰਡੀਗੜ੍ਹ ਤੀਹ ਸੈਕਟਰ ਮਾ ਹਸਪੀਟਲ ਦਾ ਕੈਸ਼ੀਅਰ ਆ ਉਹ, ਧਰਮ ਚੰਦ ਉਹਦਾ ਨਾਮ ਆ ਜੀ।
ਠੀਕ ਆ, ਠੀਕ। ਉਹ ਤਾਂ
ਤੇ ਤਰਵੀਨ ਤਰਵੀਨ ਟੋਕ ਚੌਂਕ ਗੁਰਦੁਆਰੇ ਕੋਲ।
ਟ੍ਰਿਬਿਊਨ ਟ੍ਰਿਬਿਊਨ ਚੌਕ।
ਉਹਨਾਂ ਦੀ ਵੈਸੇ ਮੈਨੂੰ ਐਂ ਪਤਾ ਵੀ ਗਰਿੱਲ ਆ ਉਹਨਾਂ ਦੀ ਪੌੜੀ ਦੇ ਲਵੇ ਲਿਖਣੀ।
ਹਸਬੈਂਡ ਦੀ ਠੀਕ। ਹਸਬੈਂਡ ਕਿੱਥੇ ਤੇਰਾ?
ਉਹਦੀ ਡੈਥ ਹੋ ਗਈ ਜੀ।
ਉੱਥੇ ਕੌਣ ਕਹਿੰਦੇ ਬੈਂਕ 'ਚ ਕੌਣ ਕੰਮ ਕਰਦਾ?
ਉਹ ਸੀਗਾ ਉਹ ਹੈ ਉਹ ਵੱਡੇ ਹੈ ਜੀ।
ਅੱਛਾ,
ਜੇਠ ਕੋਲ ਕਾਪੀਆਂ ਪਈਆਂ ਜੀ ਮੇਰੀ ਇੱਕੇ ਬੈਂਕ ਦੀ, ਆਲ ਡੈਂਟਲ ਕੀ, ਇੱਕ ਬੈਂਕ ਹੋਰ ਆ ਜੀ।
ਠੀਕ ਹੈ, ਠੀਕ ਆ, ਕੋਈ ਨਹੀਂ,
ਉਹਨਾਂ ਨੇ ਡੈਥ ਸਰਟੀਫਿਕੇਟ ਵੀ ਨਹੀਂ ਦਿੱਤਾ ਸਰ, ਪੈਨਸ਼ਨ ਪੁਨਸ਼ਨ ਕਾ ਵੀ ਕੁਛ।
ਦੇਖੋ ਜੀ, ਇੱਕ ਗੱਲ ਹੋਰ ਹੈ, ਮੇਰੇ ਘਰ ਵਾਲੇ ਨੇ ਨਾ ਵਿਆਹ ਹੋਣ ਤੋਂ ਪਹਿਲਾਂ ਮੇਰੇ ਪਾਪਾ ਨੂੰ ਕਿਹਾ ਤਾ ਵੀ ਉਹਨੇ ਪੇਪਰ ਕਿਸੇ ਹੋਰ ਤੋਂ ਦਵਾਏ ਵੇ ਤੇ ਦਸਵੀਂ ਕੇ, ਉਹਦੀ ਆ ਗਈ ਫੋਟੋ, ਇਸ ਕਰਕੇ ਉਹ ਕਾਗਜ਼ ਉਹ ਲੱਗਿਆ ਨੌਕਰੀ।
ਬਸ ਹੁਣ ਛੱਡ ਦਿਓ ਗੱਲ, ਛੱਡ ਦਿਓ ਗੱਲ, ਭੁੱਲ ਜਾਓ ਉਹਨਾਂ ਗੱਲਾਂ।
ਹਾਂਜੀ,
ਇੰਨੀ ਗੱਲਾਂ ਆ ਤਾਂ ਕਰੋਗੇ ਤੁਹਾਰੇ ਪਾਸ ਲੋਡ ਪਊਗਾ ਕਿ ਨਾ।
ਇਸ ਕਰਕੇ ਜੀ ਸਾਰੇ ਕਾਗਜ਼ ਪੱਤਰ ਮੇਰੇ ਉੱਥੇ ਪਏ ਆ, ਮੇਰੇ ਬੈਂਕ ਤੋਂ ਹੋਈ ਗੱਲ ਹੈ।
ਬਸ ਦੇਖੋ ਜੀ, ਤੁਹਾਨੂੰ ਸਾਡੀ ਇਹੀ ਬੇਨਤੀ, ਤੁਸੀਂ ਸਪੋਰਟ ਕਰੋ।
ਹਾਂ ਜੀ, ਕੋਈ ਗੱਲ ਨਹੀਂ।
ਇਹ ਭੈਣ ਦੀ ਪ੍ਰੋਬਲਮ ਆ ਜਿਹੜੀ ਠੀਕ ਹੋਣ ਵਾਲੀ ਆ, ਹਨਾ, ਪਰ ਇਹਦੀ ਮੈਡੀਸਨ ਲਗਾਤਾਰ ਚੱਲਣੀ ਆ, ਫਿਰ ਇਹਨੇ ਮੰਨ ਲਓ ਠੀਕ ਹੋਣਾ।
ਠੀਕ ਹੈ। ਠੀਕ ਹੈ।
ਤੇ ਤੁਸੀਂ ਮਿਲ ਕੇ ਜਾਣਾ ਇਹਨੂੰ।
ਠੀਕ ਹੈ।
ਇੱਕ ਸਿਸਟਮ ਬਣਾ ਲਓ ਵੀ ਪੰਦਰਾਂ ਦਿਨਾਂ ਬਾਅਦ ਕੋਈ ਵੀ ਇੱਕ ਮੈਂਬਰ ਆ ਕੇ ਮਿਲ ਜਾਇਆ ਕਰੇ।
ਠੀਕ ਹੈ ਜੀ।
ਤੁਸੀਂ ਰੂਟੀਨ ਬਣਾ ਲਓ ਆਪਣੀ ਕੋਈ।
ਕੋਈ ਗੱਲ
ਠੀਕ ਹੈ ਭੈਣੇ ਸੀਮਾ, ਇਹ ਆਇਆ ਕਰਨਗੇ ਮਿਲਣ
ਹਾਂਜੀ,
ਠੀਕ ਹੈ ਜੀ, ਵਾਰੀ
ਤੈਨੂੰ।
ਅੱਜ ਤਾਂ ਜਾਣ ਦਿਓ ਨਾ ਮੈਨੂੰ ਜੀ।
ਵਾਰੀ ਆ ਜਾ ਕਰ।
ਨਹੀਂ, ਅੱਜ ਨਹੀਂ ਜਾਣਾ, ਇਹ ਮਿਲਣ ਆਏ ਨੇ ਤੈਨੂੰ ਅੱਜ, ਠੀਕ ਆ। ਤੇ ਇਹ ਸੀਮਾ ਭੈਣ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਵੀਡੀਓ, ਕੀ ਕੰਡੀਸ਼ਨ ਸੀ ਉਸ ਟਾਈਮ, ਕੀ ਹਾਲਾਤ ਸੀ ਉਸ ਟਾਈਮ ਭੈਣ ਦੇ, ਤੇ ਅੱਜ ਕੀ ਹਾਲਾਤ ਨੇ।
ਚਲੋ ਠੀਕ ਹੈ, ਮੈਂ ਇੱਕ ਫੋਟੋ ਖਿਚਾ ਲੈਂਦੀ ਹਾਂ ਜੀ ਆਪਦਾ।
ਕਈ ਵਾਰੀ ਆਪਣੀ ਲਾਈਫ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਘਟਦੀ ਆ, ਸਾਨੂੰ ਸਾਡੀ ਜ਼ਿੰਦਗੀ ਨੂੰ
ਠੀਕ ਤਾਂ ਮੈਂ ਹੈਗੀ ਹਾਂ, ਲੇਕਿਨ ਮੈਂ ਕਹਿ ਰਹੀ ਵੀ ਡਾਕਟਰ ਸਾਰੇ ਕਹਿੰਦੇ ਮੈਂ ਨਾਲ ਰਹਿਣਾ।
ਬਿਲਕੁਲ ਤਹਿਸ ਨਹਿਸ ਕਰ ਦਿੰਦੀ ਹੈ।
ਮੈਂ ਡਾਕਟਰ
ਇਹੀ ਚੀਜ਼ ਹੋਈ ਸੀਮਾ ਭੈਣ ਦੇ ਨਾਲ। ਇਹਦੇ ਹਸਬੈਂਡ ਡਰਿੰਕ ਕਰਦੇ ਸੀਗੇ, ਫਿਰ ਉਹਨਾਂ ਨੇ ਸੁਸਾਈਡ ਅਟੈਂਪਟ ਕਰ ਲਿਆ, ਡੈਥ ਹੋ ਗਈ ਤੇ ਇਹ ਅਪਸੈਟ ਹੋ ਗਈ ਭੈਣ, ਇੰਨੀ ਕੁ ਜ਼ਿਆਦਾ ਅਪਸੈਟ ਹੋ ਗਈ। ਅੱਜ ਇਹ ਭੈਣ ਪਿਛਲੇ ਕਿੰਨੇ ਸਾਲਾਂ ਤੋਂ ਸੜਕਾਂ ਤੇ ਘੁੰਮ ਰਹੀ ਹੈ। ਬੱਚੇ ਇਹਦੇ ਤਿੰਨ ਬੇਟੀਆਂ ਵਾ, ਉਹ ਆਪਣੇ ਤਾਇਆ ਜੀ ਦੇ ਕੋਲੇ
ਹੈ ਤਾਂ ਜੀ ਪੰਜ ਬੱਚੇ ਤੇ ਮੇਰੇ ਕੋਲ, ਲੇਕਿਨ ਤਿੰਨ ਰਹਿ ਗਏ ਜੀ।
ਆਪਣੇ ਤਾਇਆ ਜੀ ਦੇ ਕੋਲੇ ਬੈ- ਰਹਿ ਕੇ ਪੜ੍ਹ ਰਹੇ ਨੇ ਬੱਚੇ ਜਾਂ ਪੜ੍ਹ ਰਹੇ ਨੇ ਬੱਚੇ।
ਪਤਾ ਮੈਂ
ਅਰਦਾਸ ਕਰਿਓ ਭੈਣ ਸੀਮਾ ਰਾਣੀ ਇਹ ਤੋਂ ਠੀਕ ਹੋ ਕੇ, ਤਕੜੀ ਹੋ ਕੇ ਆਪਣੇ ਬੱਚਿਆਂ ਦੇ ਕੋਲੇ ਰਹਿ ਸਕੇ ਜਾ ਕੇ। ਤੇ ਉਹਨਾਂ ਨੂੰ ਵੀ ਸਾਡੀ ਬੇਨਤੀ ਆ ਹੱਥ ਜੋੜ ਕੇ, ਇਹਦੇ ਸਹੁਰੇ ਪਰਿਵਾਰ ਨੂੰ ਵੀ ਇਹਦੀਆਂ ਬੇਟੀਆਂ ਨੂੰ ਜ਼ਰੂਰ ਮਿਲਾਉਣ, ਤਾਂ ਜੋ ਇਹ ਆਪਣੀਆਂ ਬੇਟੀਆਂ ਨੂੰ ਮਿਲ ਕੇ ਥੋੜ੍ਹਾ ਇਹਨੂੰ ਸਕੂਨ ਮਿਲੇ, ਰਿਲੀਫ ਮਿਲੇ।
ਨਹੀਂ ਸਰ, ਪਤਾ ਕੀ ਹੈ ਜੀ, ਮੈਂ ਕੁੜੀਆਂ ਵੀ ਛੱਡ ਕੇ ਆਵਾਂਗੀ ਆਪਣੀ, ਮੈਂ ਕੁੜੀਆਂ ਦੀ ਭਲਾਈ ਕਰਾਂਗੀ, ਭਲਾਈ ਵਾਸਤੇ ਨਿਕਲੀ ਹਾਂ ਮੈਂ।
ਇਹਨੇ ਜੇ ਠੀਕ ਹੋਣਾ ਵਾ ਤਾਂ ਉਹਦੇ ਲਈ ਕੋਈ ਨਾ ਕੋਈ ਹੌਸਲਾ, ਕੋਈ ਨਾ ਕੋਈ ਇੱਕ ਸੁਪਨਾ ਤਾਂ ਚਾਹੀਦਾ ਹੀ ਹੈ ਨਾ ਵੀ ਮੈਂ ਠੀਕ ਹੋ ਕੇ ਜਾਣਾ ਕਿੱਥੇ ਆ, ਆਪਣੀਆਂ ਧੀਆਂ ਕੋਲੇ।
ਜਿੰਨੀ ਵੀ ਥੇ ਇਸਕੀ ਬੇਟੀਆਂ, ਮੇਰੀ ਬੇਟੀਆਂ, ਮੇਰੀ ਬੇਟੀਆਂ ਮਰ ਚੁੱਕੀਆਂ।
ਤੇ ਮੇਰੀ ਬੇਨਤੀ ਆ, ਇੱਕ ਬੇਟੀ ਦਾ ਦੱਸਦੇ ਸੋਲਾਂ ਸਤਾਰਾਂ ਸਾਲਾਂ ਦੀ ਹੋ ਗਈ ਆ, ਵੀ ਆਪਣੀ ਮੰਮੀ ਨੂੰ ਜ਼ਰੂਰ ਬੇਟਾ ਮਿਲ ਕੇ ਜਾਓ ਆ ਕੇ।
ਜਿਹੜੀ ਬੇਟੀ ਨੇ ਮੈਨੂੰ ਇਹ ਗੱਲ ਕਹੀ ਹੋ ਕਿ ਮੰਮੀ ਟੌਫੀ ਨਹੀਂ ਦੇਣੀ ਤੁਸੀਂ, ਉਹ ਮਰ ਚੁੱਕੀ ਮੇਰੇ ਲਈ।
ਕੋਈ।
Waheguru ਜੀ ਕਾ ਖਾਲਸਾ, waheguru.
ਸਤਿ ਸ਼੍ਰੀ ਅਕਾਲ ਜੀ, ਸਤਿਨਾਮ waheguru.